ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਓ, ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਇੱਕ ਜ਼ਰੂਰੀ ਗੱਲ ਕਰਨੀ ਆ, ਧਿਆਨ ਨਾਲ ਸਾਰੀ ਗੱਲ ਸੁਣਿਓ। ਅੱਜ ਆਪਾਂ ਗੱਲ ਕਰਦੇ ਹਾਂ ਸਮਾਣੇ ਵਾਲੇ ਉਸ ਫੌਜੀ ਦੀ, ਉਸ ਸਿਰੜੀ ਫੌਜੀ ਦੀ, ਭਾਈ ਗੁਰਜੀਤ ਸਿੰਘ ਖਾਲਸਾ ਦੀ। ਅੱਜ ਤਕਰੀਬਨ 9 ਮਹੀਨੇ ਹੋ ਚੁੱਕੇ ਨੇ, ਸਾਰੀ ਠੰਡ ਤੇ ਹੁਣ ਗਰਮੀ ਦੇ ਵਿੱਚ ਉਹ ਸਿੰਘ ਆਪਣੇ ਸਿਰੜ ਦੇ ਵਿੱਚ ਟਾਵਰ ਦੇ ਉੱਤੇ ਬੈਠਾ ਤੇ ਮੰਗ ਕੀ ਆ? ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਨੂੰ ਰੋਕਣ ਲਈ ਇੱਕ ਸਖਤ ਕਾਨੂੰਨ ਬਣਾਇਆ ਜਾ ਸਕੇ। ਸੋ 9 ਮਹੀਨੇ ਹੋ ਚੁੱਕੇ ਨੇ ਉਹਨੂੰ ਸਿਰੜੀ ਸਿੱਖ ਨੂੰ। ਚਲੋ ਕੋਈ ਗੱਲ ਨਹੀਂ, ਕਿਸੇ ਬੰਦੇ ਦਾ ਸੁਭਾਅ ਕਿਵੇਂ ਹੁੰਦਾ, ਕਹਿੰਦੇ ਉਹ ਵਿੱਚ ਲੋਕ ਕਹਿੰਦੇ ਨੇ ਵੀ ਉਹ ਜਥੇਬੰਦੀਆਂ ਨੂੰ ਮਾੜਾ ਕਹਿੰਦਾ। ਭਾਈ, ਉਹਦੀ ਸਿਦਕ ਦੇਖੋ, ਉਹਦੀ ਦ੍ਰਿੜਤਾ ਦੇਖੋ, ਉਹਦੀ ਮੰਗ ਦੇਖੋ, ਉਹਦੀ ਮੰਗ ਕੀ ਚੀਜ਼ ਹੈ। ਅਸੀਂ ਸਲਾਮ ਕਰਦੇ ਹਾਂ ਉਸ ਗੁਰਜੀਤ ਸਿੰਘ ਫੌਜੀ ਨੂੰ, ਸਮਾਣੇ ਵਾਲੇ ਨੂੰ, ਜਿਹਨੂੰ ਕਿ ਬੜੇ ਪ੍ਰਪੋਜ਼ਲ ਆਏ, ਖਰੀਦਣ ਦੀ ਕੋਸ਼ਿਸ਼ ਕੀਤੀ, ਧਮਕੀਆਂ ਬੜੀਆਂ ਆਈਆਂ। ਅਸੀਂ ਉੱਥੇ ਹੁੰਦੇ ਸੀ, ਸਾਨੂੰ ਸਾਰੀ ਚੀਜ਼ ਦਾ ਪਤਾ ਹੈ, ਪਰ ਉਹ ਇੱਕ ਚੀਜ਼ ਮੂਹਰੇ ਰੱਖਦਾ ਸੀ ਵੀ ਮੇਰਾ ਓਟ ਆਸਰਾ, ਮੇਰੀ ਟੇਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਉਹਨਾਂ ਦੇ ਆਧਾਰ ਤੇ ਮੈਂ ਟਾਵਰ ਤੇ ਬੈਠਾ। ਮੇਰਾ ਚਾਹੇ ਪਰਿਵਾਰ ਮਰ ਜੇ, ਮੈਨੂੰ ਚਾਹੇ ਅਰਬਾਂ ਖਰਬਾਂ ਰੁਪਈਆ ਦੀ ਪ੍ਰਪੋਜ਼ਲ ਵੀ ਆਵੇ, ਤਾਂ ਵੀ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ, ਤਖਤਾਂ ਤਾਜਾਂ ਨੂੰ, ਇਹਨਾਂ ਧਮਕੀਆਂ ਨੂੰ ਸਿੰਘ ਦੇ ਹੋਣ ਦੇ ਨਾਤੇ ਠੋਕਰ ਮਾਰਦਾ ਤੇ ਉਹਨੇ ਠੋਕਰ ਮਾਰੀ ਵੀ। ਹੁਣ ਸਰੀਰ ਇੰਨਾ ਕੁ ਜ਼ਿਆਦਾ ਢਿੱਲਾ ਹੋ ਚੁੱਕਿਆ, ਪਰ ਉਸ ਸਿੰਘ ਦੀ ਅੰਦਰੋਂ ਦ੍ਰਿੜਤਾ ਇੰਨੀ ਆ, ਗੁਰੂ ਪਾਤਸ਼ਾਹ ਦੇ ਪ੍ਰਤੀ ਵਿਸ਼ਵਾਸ ਇੰਨਾ ਕਿ ਜੇ ਮੈਂ ਚਾਹੇ ਸ਼ਹੀਦ ਵੀ ਹੋ ਜਾਂ, ਪਰ ਮੈਂ ਇਸ ਟਾਵਰ ਤੋਂ ਥੱਲੇ ਨਹੀਂ ਉਤਰੂੰਗਾ ਜਿੰਨਾ ਤੱਕ ਕਾਨੂੰਨ ਬਣਦਾ ਨਹੀਂ। ਮੇਰੀ ਪੰਜਾਬ ਦੇ ਵਾਸੀਆਂ ਨੂੰ ਇੱਕ ਅਪੀਲ ਹੈ, ਭਗਵੰਤ ਮਾਨ ਸਰਕਾਰ, ਸਟੇਟ ਗੌਰਮੈਂਟ ਇਹ ਕਾਨੂੰਨ ਬਣਾ ਸਕਦੀ ਆ, ਪਰ ਉਹ ਇਸ ਚੀਜ਼ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਰੋਕਣ ਤੇ ਕੋਈ ਧਿਆਨ ਨਹੀਂ ਦੇ ਰਹੀ। ਉਹ ਸਿਰਫ ਹੋਰ ਮੁੱਦਿਆਂ 'ਚ ਨੇ। ਜਿਹੜੀਆਂ ਚੀਜ਼ਾਂ ਦੇ ਵਾਅਦੇ ਕੀਤੇ ਸੀ, ਬੰਦੀ ਸਿੰਘਾਂ ਦੇ ਬੇਅਦਬੀਆਂ ਰੋਕਣ ਦੇ ਵਾਅਦੇ ਕੀਤੇ ਸੀ, ਉਹ ਚੀਜ਼ ਤੋਂ ਮੁਨਕਰ ਹੋ ਚੁੱਕਿਆ। ਦੂਜੇ ਨੰਬਰ ਤੇ ਸਾਡੀ ਬੇਨਤੀ ਆ ਸਾਡੀਆਂ ਸਿੱਖ ਜਥੇਬੰਦੀਆਂ ਨੂੰ, ਚਾਹੇ ਉਹ ਕੋਈ ਵੀ ਹੈ, ਆਪਸ ਦੇ ਵਿੱਚ ਪਾਟੋ ਧਾਰ ਨੇ, ਪਰ ਇੱਕ ਗੱਲ ਜ਼ਰੂਰੀ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਤੇ ਸਾਰਿਆਂ ਨੂੰ ਇੱਕ ਮੰਚ ਤੇ, ਇੱਕ ਸਟੇਜ ਤੇ, ਧੰਨ ਗੁਰੂ ਪਾਤਸ਼ਾਹ ਦੇ ਜੋ ਨਿਸ਼ਾਨ ਨੇ, ਨਿਸ਼ਾਨ ਸਾਹਿਬਾਂ ਦੇ ਥੱਲੇ ਇੱਕ ਇਕੱਠੇ ਹੋਣਾ ਪਊਗਾ, ਜੇ ਆਪਾਂ ਬੇਅਦਬੀਆਂ ਰੋਕਣੀਆਂ ਨੇ। ਆਪਾਂ ਗੌਰ ਕਰੀਏ ਉਸ ਗੁਰਜੀਤ ਸਿੰਘ ਸਮਾਣੇ ਵਾਲੇ ਦੀ। ਅੱਜ ਦੇ ਸਮੇਂ ਦੇ ਵਿੱਚ ਸਾਡੀ ਸੋਚ ਦੇ ਵਿੱਚ ਮੈਂ ਆਪ ਕਹਿਣਾ ਚਾਹੁੰਦਾ ਕਿ ਅੱਜ ਦੇ ਸਮੇਂ ਦੇ ਵਿੱਚ ਜੋ ਜਿਹਨੇ ਸਿਦਕ, ਜਿਹੜਾ ਕਸ਼ਟ ਝੱਲ ਰਿਹਾ, ਉਹ ਸਾਰਿਆਂ ਨਾਲੋਂ ਵੱਡੇ ਕਸ਼ਟ ਝੱਲ ਰਿਹਾ 400 ਫੁੱਟ ਦੀ ਉਚਾਈ ਤੇ, ਜਿਹਨੇ ਆਪਣੇ ਪਿੰਡੇ ਤੇ ਠੰਡ ਹੰਢਾਈ, ਜਿਹਨੇ ਆਪਣੇ ਪਿੰਡੇ ਤੇ ਹੁਣ ਗਰਮੀ, ਟਾਈਫਾਇਡ ਉਸ ਨੂੰ ਹੋ ਚੁੱਕਿਆ, ਪਰ ਨਾ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਸ ਇਰਾਦੇ ਦੇ ਨਾਲ ਉਹ ਗੁਰਜੀਤ ਸਿੰਘ ਫੌਜੀ ਬੈਠਾ। ਸਾਡਾ ਸਲੂਟ ਆ ਉਸ ਗੁਰਜੀਤ ਸਿੰਘ ਫੌਜੀ ਨੂੰ, ਜਿਹੜੇ ਆਪਣੇ ਗੁਰੂ ਦੇ ਲਈ ਆਪਣਾ ਆਪਾ ਵਾਰਨ ਦੇ ਲਈ ਤਿਆਰ ਆ ਤੇ ਟਾਵਰ ਤੋਂ ਨਹੀਂ। ਦੇਖੋ, ਸੰਘਰਸ਼ ਦਾ ਤਰੀਕਾ ਹੁੰਦਾ, ਕੋਈ ਕਿਵੇਂ ਸੰਘਰਸ਼ ਲੜਦਾ ਆ, ਕੋਈ ਕਿਵੇਂ ਸੰਘਰਸ਼ ਲੜਦਾ ਆ। ਉਸ ਨੇ ਇੱਕ ਸ਼ਾਂਤਮਈ ਤਰੀਕਾ ਹੈ, ਕਿਸੇ ਨੂੰ ਗੋਲੀ ਨਹੀਂ ਮਾਰੀ, ਕਿਸੇ ਨੂੰ ਕੁਛ ਨਹੀਂ ਕੀਤਾ। ਉਹਨੇ ਆਪਣੇ ਤੌਰ ਤੇ ਇੱਕ ਸੰਘਰਸ਼, ਇੱਕ ਰੋਸ ਜ਼ਾਹਿਰ ਕੀਤਾ ਸ਼ਾਂਤਮਈ। ਤੇ ਉਹਦੀ ਮੰਗ ਕੀ ਆ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਰੋਕਣ ਦੀ। ਕੋਈ ਹੋਰ ਮੰਗ ਨਹੀਂ, ਮੰਗ ਜਾਇਜ਼ ਹੈ। ਸੋ ਸਾਡੀ ਸਰਕਾਰ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ, ਇਸ ਮੰਗ ਤੁਹਾਨੂੰ ਜੇ ਪੁਰਾਣੀਆਂ ਸਰਕਾਰਾਂ ਡੁੱਬੀਆਂ ਨੇ, ਉਹ ਇਸ ਕਰਕੇ ਹੀ ਡੁੱਬੀਆਂ ਨੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਮੁੱਦੇ ਦੇ ਬੰਨੀ ਧਿਆਨ ਦੇਵੋ। ਕਾਨੂੰਨ ਤੁਸੀਂ ਬਣਾ ਸਕਦੇ ਹੋ, ਉਸ ਸ਼ਹਿਨਸ਼ਾਹ ਨੇ ਤੁਹਾਨੂੰ ਸਰਕਾਰ ਬਖਸ਼ੀ ਹੈ, ਤਾਂ ਉਹ ਚੀਜ਼ ਦਾ ਤੁਸੀਂ ਆਦਰ ਕਰੋ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਨੂੰ ਰੋਕਣ ਲਈ ਇੱਕ ਕਾਨੂੰਨ ਰਾਜ ਦੇ ਤੌਰ ਤੇ ਆਪਣੇ ਤੋਂ ਜਿਹੜਾ ਚੀਜ਼ ਕਰ ਸਕਦੇ ਹੋ, ਉਹ ਪਾਸ ਕਰੋ। ਮੈਂ ਦੁਬਾਰਾ ਫੇਰ ਗੁਰਜੀਤ ਸਿੰਘ ਫੌਜੀ ਨੂੰ ਦਿਲੋਂ ਸਲਾਮ ਕਰਦਾ, ਦਿਲੋਂ ਸਲੂਟ ਕਰਦਾ, ਜਿਹਨੇ ਆਪਣਾ ਸਿਰੜ ਇਰਾਦਾ ਨਹੀਂ ਛੱਡਿਆ ਤੇ ਹੁਣ ਵੀ, ਤੇ ਜਿਹੜੇ ਸਿੰਘ ਉੱਥੇ ਬੈਠੇ ਨੇ ਉਹਨਾਂ ਨੂੰ ਵੀ ਸਲਾਮ ਹੈ ਭਾਈ, ਜਿਹੜੇ ਇੰਨੀ ਮਿਹਨਤ ਕਰੀ ਜਾਂਦੇ ਨੇ, ਹਾਲੇ ਤੱਕ ਉੱਥੇ ਬੈਠੇ ਨੇ। ਤੇ ਗੁਰਜੀਤ ਸਿੰਘ ਫੌਜੀ ਦਾ ਅਸੀਂ ਪਹਿਲਾਂ ਵੀ ਸਾਥ ਦਿੰਦੇ ਸੀ, ਹੁਣ ਵੀ ਸਾਥ ਦੇਵਾਂਗੇ। ਜਿਹੜੀ ਉਹ ਜਿੱਥੇ ਬੁਲਾਉਣਗੇ ਉੱਥੇ ਆਵਾਂਗੇ ਵੀ, ਪਹਿਲਾਂ ਵੀ ਆਉਂਦੇ ਸੀ। ਸੋ ਸੰਗਤਾਂ ਨੂੰ ਸਾਡੀ ਅਪੀਲ ਹੈ ਭਾਈ ਕਿ ਆਪਾਂ ਹੋਰ ਮੁੱਦਿਆਂ ਬਣੀ, ਮਜੀਠੀਆ ਫੜਿਆ ਗਿਆ, ਫਲਾਨਾ ਫੜਿਆ ਗਿਆ, ਉਹ ਫੜਿਆ ਗਿਆ, ਕੋਈ ਨਹੀਂ, ਜਿਹਨੇ ਕਰਨੀ ਆ ਉਹਨੇ ਭੁਗਤਣੀ ਆ, ਉਹ ਤਾਂ ਭੁਗਤਣੀ ਆ। ਪਰ ਜਿਹੜਾ ਆਪਣਾ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦਾ ਮੇਨ ਮੁੱਦਾ ਹੈ, ਆਪਣੇ ਪੰਥ ਦਾ ਮੇਨ ਮੁੱਦਾ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਰੋਕਣ ਦਾ ਜੋ ਮੁੱਦਾ ਹੈ, ਉਸ ਬੰਨੀ ਆਪਾਂ ਧਿਆਨ ਦਈਏ ਤੇ ਉਸ ਗੁਰਜੀਤ ਸਿੰਘ ਫੌਜੀ ਦਾ ਸਾਥ ਦਈਏ ਤੇ ਸਰਕਾਰਾਂ ਤੇ ਦਬਾਅ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।